ਉਹ ਪੁੱਤ ਜੱਟ ਦਾ ਰਕਾਨੇ ਪੂਰਾ ਕਾਇਮ ਗੋਰੀਏ, ਮੈਂ ਕੱਢਾਂ ਕਹਿੰਦਿਆਂ ਕਹਾਉਂਦਿਆਂ ਦੇ ਵਹਿਮ ਗੋਰੀਏ।
ਲਓ ਜੀ, ਅੱਜ ਆਪਣਾ ਬਾਈ ਦਾ ਲੈਂਟਰ ਪੈ ਰਿਹਾ ਤੇ ਪਾਰਟੀ ਕੀਤੀ ਜਾਏਗੀ ਫੁੱਲ। ਹਲਵਾਈ ਮੰਗਾਇਆ ਬਾਹਰੋਂ ਦੀ ਕੰਟਰੀ, ਗੋਰਾ ਹਲਵਾਈ ਪੱਗ ਬੰਨ੍ਹ ਕੇ ਫਿੰਡਿਆ। ਚੈੱਕ ਕਰੋ, ਕੰਮ ਇੱਕ ਨੰਬਰ ਹੀ, ਕੰਮ ਇੱਕ ਨੰਬਰ ਹੀ। ਆ ਹੈਲੋ ਹੈਲੋ, ਅੰਗਰੇਜ਼ੀ 'ਚ ਗੱਲ ਕਰਿਓ ਮਾੜਾ ਜਿਹਾ। ਆ ਗੋਰੇ ਵੀਰ, ਕੰਮ ਗੱਲ ਕਰੀ। ਕੰਮ ਅੱਛਾ ਚੱਲ ਰਹਾ ਹੈ, ਗੁੱਡ ਜੌਬ ਹੈ। ਵੇ ਖੁਰਪਾ ਫੇਰਦਾ ਬੜੀ ਰੀਝ ਦਾ। ਮੈਂ ਹਾਂ ਵੇ ਵੀਰ ਚੀਜ਼ ਬਣਾਉਂਦਾ ਵੀ ਮੂੰਹ ਤੋਂ ਨਹੀਂ ਲਹਿੰਦੀ। ਆਓ ਇੱਕ ਪਕੌੜੇ ਮੈਂ ਨਾ ਢੇਰ ਲਾਈ ਜਾਂਦਾ ਕੱਢ ਕੱਢ ਵੀ। ਪਿਆਜ਼ਾਂ ਦੀ ਕਟਿੰਗ ਅਨੋਖੇ ਤਰੀਕੇ ਨਾਲ ਨਵੀਂ ਕਾਢ ਦੇ ਨਾਲ ਕੀਤੀ ਜਾ ਰਹੀ ਹੈ ਮੇਰੇ ਵੀਰੋ। ਇੱਧਰ ਆਪਣਾ ਬਾਈ ਚਾਹ ਵਰਤਾਉਂਦਾ ਹੋਇਆ ਥਰਮੋਸ਼ ਦੇ ਵਿੱਚ, ਦਸ ਰੁਪਏ ਕੱਪ, ਦਸ ਰੁਪਏ ਕੱਪ ਦਾ ਨਾਰਾ ਦਿੰਦਾ ਹੋਇਆ। ਆ ਜਾ ਭਾਈ, ਆ ਭਾਈ ਦਸਾਂ ਦੀ ਚਾਹ ਮੈਨੂੰ ਵੀ ਕਰਦੀ, ਨਾਲ ਕੋਈ ਮੱਠੀ ਮੁੱਠੀ ਵੀ ਲਿਆਂਦੀ ਕਿ ਨਹੀਂ?
ਨਾਲ ਮਿਰਚਾਂ ਲਾ ਹਰੀਆਂ।
You understand Punjabi?
ਥੋੜੀ ਥੋੜੀ।
ਥੋੜਾ ਥੋੜਾ ਹਿੰਦੀ ਆਤਾ ਹੈ।
ਹੈਂ, ਲਓ ਨਿੰਬੂ ਪਾ ਚਾਹ ਚ, ਨਿੰਬੂ ਫੜ।
ਨਿੰਬੂ ਪਾ,
ਵੀਹ ਪਰਸੈਂਟ ਚਾਹ, ਗਰਮਾ ਗਰਮ ਚਾਹ।
ਵੀਹ ਪਰਸੈਂਟ ਚਾਹ, ਨਿੰਬੂ ਪਾ। ਆਲੇ ਮੈਨੂੰ ਪਾ ਦੋ ਗਲਾਸ। ਉਹ ਹੈ
ਇਹਨੂੰ ਤੇ ਪਾ ਦੇ ਭਰਾਵਾ, ਲੈ ਸਾਡਾ ਮੇਨ ਵਲੋਗਰ ਤੇ ਤੂੰ ਰਹਿ।
ਬਲੌਗਰ ਤੇ ਮੈਂ ਰਹਿ ਗਿਆ। ਦੇਖ ਲਓ ਵੀਰੇ, ਇਹ ਬਾਹਰੋਂ ਗੋਰਾ ਮੰਗਾਇਆ ਜੀ ਹੈ।
ਇਦਾਂ ਨਾ ਕੱਟੀ। ਵੈਰਾਈਟੀ ਚੈੱਕ ਕਰਨੀ ਵਿੱਚ।
ਤੇਲ ਬਹੁਤ ਜ਼ਿਆਦਾ ਵਾ ਉਹਦਾ, ਆਈਟਮ ਬਹੁਤ ਅੱਛੀ ਹੈ। ਇੱਕ ਵੀਰ ਜੀ ਇੱਕ ਪਲੇਟ ਲਿਆ ਦਿਓ, ਇੱਕ ਗ੍ਰੀਨ ਚਿਲੀ ਸੌਸ, ਇੱਕ ਵਾਈਟ ਸੌਸ ਮਾਇਨੀਸ ਤੇ ਇੱਕ ਜਿਹੜੀ ਟਮਾਟੋ ਸੌਸ ਲਿਆ ਦਿਓ।
ਗੁਰਦਾਸਪੁਰੀਆਂ ਦੀ
ਕੈਸਾ ਹੈ? ਅੱਛਾ ਹੈ, ਇੱਕ ਨੰਬਰ, ਮਸਤ ਬਾ। ਟੈਂਟ ਲਾ ਦੇ ਚੰਗੀ ਤਰ੍ਹਾਂ। ਉਹ ਤੈਨੂੰ ਦਿਖਦਾ ਆ? ਕਿੱਧਰ ਨੂੰ ਲਾਈ ਜਾਂਦਾ? ਟੇਢਾ ਲਾਤਾ ਈ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਆ? ਠੀਕ ਠਾਕ ਹੋ? ਟੀਮ ਕੰਮੋ ਕਮੀ ਲੱਗੀ ਹੋਈ, ਸਾਜਨ ਜੀ ਭੱਜ ਭੱਜ ਕੇ ਕੰਮ ਕਰਾਉਂਦੇ ਹੋਏ। ਹੱਥ ਲਿਬੜ ਗਏ ਨੇ, ਸਾਬਣ ਦਿਆਂ ਤੁਹਾਨੂੰ? ਉਹ ਕੀ ਤੂੰ ਤੇ ਬਨੇਰੇ ਦੇ ਕਾਂ ਬੈਠਾ ਕੋਈ ਆ
ਇਹ ਪਲੰਬਰ ਪਲੰਬਰ ਹੈ, plumber plumber tent.
Plumber tent house, plumber plumber tent house.
ਛੇਤੀ ਕਰੋ ਓਏ ਟੈਂਟ ਵਾਲਿਓ।
ਇੱਕ ਨਵਾਂ ਹਲਵਾਈ ਆਇਆ ਹੋਰ ਵੀਰੋ, ਬਾਊ ਹਲਵਾਈ। ਬਾਊ ਹਲਵਾਈ ਟ੍ਰਿਲੀਅਮ ਮਾਲ ਚੋਂ ਲਿਆਂਦਾ ਇਹਨੂੰ ਖਰੀਦ ਕੇ। ਉੱਥੇ ਲੱਗਾ ਸੀਗਾ ਇਦਾਂ ਜਿੱਦਾਂ ਪੁਤਲਾ ਖਲੋਤਾ ਹੁੰਦਾ ਨਾ, ਤੇ ਪਕੌੜੇ ਲੈ ਕੇ ਜਾ ਰਹੇ। ਜਿਹੜਾ ਚਾਟ ਮਸਾਲਾ ਪਾ ਤਾ ਨਾ ਜੁੱਤੇ, ਆਏ ਹਾਏ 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 ਹਾਏ, ਕਿਆ ਬਾਤਾਂ! ਮੈਂ ਕਿਹਾ ਕਿਆ ਬਾਤਾਂ ਕਰ ਦਿੱਤੀਆਂ ਨੇ। ਚੈੱਕ ਕਰ ਮਿੱਤਰਾ, ਚੈੱਕ ਕਰ ਜਰਾ, ਵਾਈਬ ਚੈੱਕ ਕਰ, ਪਕੌੜਾ ਚੈੱਕ ਕਰ ਇਹਦਾ। ਆਏ ਹਾਏ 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 ਹਾਏ, ਠੰਡ ਦਾ ਮੌਸਮ, ਗਰਮ ਗਰਮ ਚਾਹ ਦੇ ਨਾਲ ਹੁਣ ਕਦੇ ਗਰਮ ਗਰਮ ਪਕੌੜੇ। ਮੈਂ ਨਾ ਵੀ ਕਿਆ ਬਾਤਾਂ ਵੀਰੋ, ਕਿਆ ਬਾਤਾਂ ਵੀਰੋ। ਲਸਣ ਦੀ ਕਟਿੰਗ ਕੀਤੀ ਯਾਰ, ਇਦਾਂ ਨਹੀਂ, ਇਹਨੂੰ ਪਿਆਰ ਨਾਲ, ਮਾਰਨਾ ਨਹੀਂ ਇਹਨੂੰ, ਪਿਆਰ ਨਾਲ ਇਹ ਸਵਾਦ ਹੀ ਇਹਨੇ ਫੇਰ ਦੇਣਾ।
ਨਹੀਂ ਨਹੀਂ, ਪਿਆਰ ਵਾਲੀ ਸ਼ੈ ਹੀ ਨਹੀਂ ਹੈ ਵੀਰ। ਇਹ ਪਿਆਰ ਵਾਲੀ ਸ਼ੈ ਹੁੰਦੀ ਹੈ, ਇਹਨੂੰ ਪਿਆਰ ਨਾਲ ਕਰਨਾ।
ਜਦੋਂ ਪਿਆਰ ਨਾਲ ਇਹਨੇ ਪਿਆਰ ਨਾਲ ਕਟਿੰਗ ਕਰੇਗਾ ਨਾ, ਇਹ ਸਵਾਦ ਵਾਈ ਵੀ ਫਿਰ ਦੇਣੀ ਇਹਨੇ, ਠੀਕ ਆ।
ਜਾਣਦੇ
ਚਾਹ ਡੇ ਪਾਉਣ
ਚਾय ਪਾਈ ਜਾ ਰਹੀ ਹੈ, ਗਰਮ ਗਰਮ ਚਾय।
Sharry Randhawa.
ਆਪੋ ਆਪਣੀ ਸੇਵਾ ਸਾਰੇ ਸਾਂਭ ਕੇ ਬੜੀ ਲਗਨ ਤੇ ਮਿਹਨਤ ਦੇ ਨਾਲ ਕੰਮ ਕਰਦੇ ਹੋਏ ਇਹ ਪਰਦੇਸਾਂ ਦੀ ਜਾਂਚ ਸਿੱਖੀ ਜਾ ਰਹੀ ਹੈ ਕਿ ਬਾਹਰ ਜਾ ਕੇ ਹੋਟਲ 'ਚ ਭਾਂਡੇ ਕਿਵੇਂ ਮਾਂਜਣੇ ਨੇ ਮੇਰੇ ਵੀਰੋ, ਇਹ ਪ੍ਰੈਕਟਿਸ ਕੀਤੀ ਜਾ ਰਹੀ ਹੈ। ਜਨਤਾ ਹੁਮ ਹੁਮਾ ਕੇ ਪਹੁੰਚਦੀ ਹੋਈ ਤੇ ਪਕੌੜਿਆਂ ਨੂੰ ਗੇੜਾ ਦਿੰਦੀ ਹੋਈ। ਡਾਕਟਰ ਸਾਹਿਬ ਪਹੁੰਚ ਚੁੱਕੇ ਨੇ ਤੁਹਾਡੀ ਫਰਮਾਇਸ਼ ਤੇ। ਕਾਲੇ ਪਕੌੜੇ ਕਾਲੇ ਹੀ ਨਾ ਦੱਸਦੇ ਆਪਣਾ ਕੀ ਨਾਂ ਤੇਰਾ? ਨੰਨੀ ਤੇ ਬੀੜੂ ਬੀੜੂ ਏ ਬੀੜੂ ਦਾ ਛੜ ਜਾ ਪਾ ਲਿਆ। ਬਹਿਰੇ ਆ ਜਾ ਇੱਥੇ, ਅਸੀਂ ਖਾ ਲਈਏ ਹੁਣ।
ਆ ਬਹਿਰਾ ਖਾਣ ਦਿਆ ਬਹਿਰੇ, ਛੇਤੀ ਕਰ,
ਹੈਂ? ਬਹਿਰੇ ਛੇਤੀ ਵਿਹਲਾ ਹੋ, ਆਹ ਟਾਈਮ ਨਾਲ ਸਾਲਾ ਡਿਆ ਪਿਆ ਵੇ, ਇਹ ਸਬਰ ਕਰ ਲਾ।
ਦੇ ਦੇ ਸਾਨੂੰ ਪਲੇਟ ਆ ਯਾਰ।
ਕੋਈ ਆ ਸਾਂਭਿਆ ਚੰਗਾ ਹੁੰਦਾ ਵੀਰ।
ਐ ਕਰ, ਹੈ ਪਲੇਟ 'ਚ ਪਾ ਲਾ।
It's very tasty and
waiter ਦਾ ਗਿਆ ਚਾਹ ਲੈਣ ਸਾਡੇ ਲਈ, ਚਾਹ ਲੈਣ ਸਾਡੇ ਲਈ, ਪਾਣੀ ਲੈਣ ਸਾਡੇ ਲਈ, ਪਕੌੜੇ ਲੈਣ। ਪਕੌੜੇ ਮੁੱਕ ਗਏ ਸਾਡੇ, ਗੇੜਾ ਬਹੁਤ ਦਿੱਤਾ ਜਾ ਰਿਹਾ। ਆ ਗਿਆ ਬਹੁਤ ਕੰਮ ਆ ਮੁੰਡਾ ਇਹ, ਮਹਾਰਾਜ ਤਰੱਕੀ ਬਖਸ਼ੇ ਨੂੰ, ਚੜ੍ਹਦੀ ਕਲਾ 'ਚ, ਇਹਦਾ ਕੰਮ ਵੇਟਰੀ ਦਾ ਬਹੁਤ ਚੱਲੇ। ਬਾਬਾ ਇੱਧਰ, ਬਾਬਾ ਇੱਧਰ ਲੈ ਵੇਸਣ। ਬਾਬਾ ਮੈਂ ਖਾਣ ਡਿਆ, ਦੋ ਪੀਸ ਦੇਈ ਬਾਬਾ ਮੈਨੂੰ, ਦੋ ਪੀਸ ਦੇਈ।
ਭਰਾਵਾ ਦੇ ਜਾ ਗਿਆ ਬੰਦੇ ਖਿਲਾਰੇ ਨੇ, ਉਹ ਗੋਪੀ ਜਾਣ ਡਿਆ ਲੈ ਕੇ ਓਏ ਜਾਜੀ। ਆ ਲਫਾਫਿਆਂ 'ਚ ਪੈਣ ਡੇ ਪਕੌੜੇ ਵੀਰ, ਲਫਾਫਿਆਂ 'ਚ ਪੈਣ ਡੇ ਨੇ। ਆ ਜਿਹੜੇ ਸੰਗਤ ਲਈ ਲਾਏ ਆ ਤੇ ਉਹਨਾਂ ਦੇ ਚੁੱਕ ਚੁੱਕ ਲਫਾਫੇ 'ਚ ਪਾਈ ਜਾਂਦਾ ਏ। ਆ ਵੇ ਲਫਾਫਾ ਭਰ ਲਿਆ, ਕਿੱਡਾ ਲਫਾਫਾ।
ਵਿਆਹ ਖਤਮ ਆ। ਘਰ ਕਿੱਦਾਂ ਕਰਦੇ ਉਹ ਏਦਾਂ ਦੇ ਹੁੰਦੇ ਆ।
ਤੂੰ ਹੁਣ
ਉਹ ਖਾਣ ਵਾਲੇ ਦਾ ਮੂੰਹ ਵੇਖ, ਉਹਨੂੰ ਡਰ ਲੱਗਣਾ ਕਿੱਦਾਂ ਕਰਦੇ ਆ।
ਭੈਣ ਚੋ ਆ ਤੂੰ ਲੈ ਕੇ ਜਾਣਾ ਨਾ ਮਾਲ ਸਪਲਾਈ, ਤੂੰ ਸਪਲਾਈ ਕਰਨਾ ਮਾਲ, ਕਿਹਨੇ ਕਰਨਾ ਤੁਹਾਡੇ ਦੋਵਾਂ ਚੋਂ ਦੱਸ ਦੋ।
ਇਹੋ ਇਹੋ ਹੀ ਹੈ।
ਤੂੰ ਮਾਲ ਸਪਲਾਈ ਕਰਨਾ। ਪਲੈਨਿੰਗ ਫੁੱਲ ਚੱਲਣ ਡਈ ਆ।
ਬੱਲੇ ਓ ਗਗਨ, ਇੱਧਰ ਵੇਖ, ਚੰਗੀ ਤਰ੍ਹਾਂ ਕਰ ਦੇ ਸਫਾਈ ਮੁੰਡਿਆ। ਬੱਲੇ ਓ ਮੰਨੇ, ਆਹੀ ਗੱਲ ਆਈ ਮੁੰਡਾ ਇੱਕ ਟਿਕਟੋਕ ਇਹ ਰੀਲਾਂ ਵਾਲਾ ਮੁੰਡਾ ਆ, ਮੁੰਡਾ ਸਾਜਣ ਕੀ ਉਹ ਸਾਜਣ
ਇਹ ਇਹਦਾ ਪਿੰਡ ਹੈ ਸਾਪਰ ਜਾਜਣ।
ਲੁਕਦਾ ਕਿਉਂ ਕੈਮਰੇ ਤੋਂ? ਆਂਦਾ ਕੈਮਰਾ।
ਉਹ ਲਿਸ਼ਕਾਂ ਬੜੀਆਂ ਮਾਰਨ ਡਿਆ।
ਲਿਸ਼ਕੀ ਬੜੀ ਮਾਰ ਡਿਆ, ਪਤਾ ਨੀ ਕੀ ਗੱਲ। ਹਾਂਜੀ ਭਾਜੀ, ਤੁਹਾਡਾ ਕੀ ਵਿਚਾਰ ਆ?
ਉਹ ਵਾਲਾ ਵੀਡੀਓ ਬਣਾਉਣੇ ਤੁਸੀਂ।
ਹੋ ਕੀ ਹੋਇਆ?
ਵੇਖ ਤੇ ਸਹੀ ਸਾਜਣ ਇਹ ਵਾਲਾ।
ਸਾਜਨ ਗਰੇਵਾਲ, ਗਰੇਵਾਲ,
ਸਾਜਣ ਗਰੇਵਾਲ
ਇਹਦੇ ਕੋਲ ਜਿਹੜੀ ਚੀਜ਼ ਮੰਗੋਗੇ ਉਹ ਮਿਲ ਜੇਗੀ ਤੁਹਾਨੂੰ।
ਸਾਜਨ ਗਿੱਲ।
ਕੀ ਮਿਲੇਗਾ?
ਫੀਮ ਫੂਮ ਇਹਦੇ ਬੋਚੀ ਹੁੰਦੀ ਭਾਈ, ਹੁਣੇ ਚੈੱਕ ਕਰ ਲਓ।
ਸਹੀ ਗੱਲ ਆ।
ਉਹ ਆ ਵੇਖੋ ਸਹੀ, ਇੱਧਰ ਵੇਖੋ, ਆ ਵੇਖੋ, ਇਹ ਭਰਾ ਆ ਆਪਣਾ ਉਦਾਂ, ਪਰ ਬੰਦਾ ਗੁੱਡ ਆ।
ਵਾਹ,
ਤੇ ਗਗਨ ਚਵਲੇ।
ਨਹੀਂ ਬੰਦਾ ਗੋਡਿਆ ਸਹੀ।
ਆ ਜੀ ਰੋਟੀ ਲੱਗ ਗਈ ਆ, ਵੇਖੋ ਪਲੇਟਾਂ ਲੱਗ ਗਈਆਂ ਨੇ।
ਆ ਤੇ ਨਾ ਆਹ ਹੀ ਕੰਮ ਪਿਆ ਤੇ
ਆ ਸਲਾਦ ਹੈ ਆਪਣਾ, ਆ ਇੱਧਰ ਮਿੱਠੇ ਚੌਲ ਲਾਦੇ ਨੇ, ਨਾਲ ਹੀ ਦਹੀਂ ਆ ਗਿਆ ਪਕੌੜੀਆਂ ਵਾਲਾ, ਇੱਧਰ ਆ ਗਿਆ
ਇਹ ਚੌਲ
ਉਹ ਪਈ ਗਲਾਸੀ ਲੱਲਾ।
ਮਟਰ ਪਨੀਰ, ਉਧਰ ਆ ਗਈ ਦਾਲ।
ਤੂੰ ਰੋੜ ਨਾ ਦੇਈ ਕੁਝ, ਹੱਥ ਮਾਰੀ ਨਾ, ਹੱਥ ਤੇਰੇ ਟਿਕਦੇ ਨਹੀਂ ਆ ਹੱਥ ਤੇਰੇ। ਚੰਗਾ ਇੱਕ ਥਾਂ ਬਹਿ ਜਾ ਲਾਗੇ ਹੁਣ।
ਕੰਮ ਚੱਲਦਾ ਹੁਣ।
ਆਹੋ ਬਹਿ ਜਾ ਇੱਥੇ, ਸਾਜਣਾ ਨੂੰ ਸਮਝਾਇਆ ਕਰ ਇਹਨੂੰ।
ਤੇ ਮਾਰ ਨਾ ਫਿਰ, ਸਮ- ਸਮਝਦਾ ਨਹੀਂ।
ਵੇਟਰ ਦਾ ਕੰਮ ਕਰ ਨਿਭਾ ਕੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਤੇ ਪ੍ਰਸ਼ਾਦਾ ਛਕ ਰਹੇ ਨੇ। ਇਹ ਇਹ ਸਾਡੇ ਅੱਬਾ ਜੱਪਾ ਜੀ। ਐਦਾਂ ਕਰਦਾ ਅੰਕਲ ਜੀ। ਹਾਂ,
ਇੱਕ ਯਾਰ ਲੈ ਉਹ ਐਵੇਂ ਸਦਾਈਆਂ ਲੈ
ਆ ਅੰਗੂਠਾ ਜਿਹਾ ਹਿਲਾ ਦੇ ਉਹਨੂੰ। ਹਾਂ, ਬਸ ਠੀਕ ਆ। ਇਹ ਬਿੱਕਾ ਠੇਕੇਦਾਰ ਵੀਰ ਜੀ, ਵਧਾਈਆਂ ਹੋਣ ਵੀਰ ਜੀ ਤੁਹਾਡੇ ਲੈਂਟਰ ਦੀਆਂ ਤੁਹਾਨੂੰ। ਜਿੱਦਾਂ ਕਿ ਕਹਿੰਦੇ ਪਿੰਡ ਵਿੱਚ ਵੱਜੇ ਮੁੰਡਾ ਅਮਰੀਕਾ ਵਾਲਾ, ਕੈਨੇਡਾ ਵਾਲਾ, ਆਸਟ੍ਰੇਲੀਆ ਵਾਲਾ, ਇਹ ਜਿਹੜੇ ਸਾਡੇ ਵੀਰ ਭਰਾ ਨੇ, ਇਹ ਵੱਜਦੇ ਨੇ ਪਿੰਡ ਵਿੱਚ ਦਾਲ ਪੀਣੇ ਵੱਜਦੇ ਨੇ। ਆ ਆਪਣੇ ਸ਼ਹਿਰੀ ਭਾਜੀ ਹੁਣੀ ਸਾਰਿਆਂ ਤੋਂ ਲਾਸਟ ਤੇ ਆਏ ਆ ਖਾਣ। ਇਹ ਪਤਾ ਨਹੀਂ ਉਦੋਂ ਦਾ ਕਿੱਥੇ ਫਿਰਨ ਡਿਆ, ਕਿੱਥੇ ਨਹੀਂ, ਕੋਈ ਕਿਸੇ ਨੂੰ ਦੱਸਿਆ ਨਹੀਂ ਕੀ ਕਿੱਦਾਂ ਕਿਵੇਂ ਕਰਨਿਆ। ਓਏ, ਕੀ ਕਰਨਿਆ? ਸਾਰੇ ਬੰਦਿਆਂ ਦੇ ਸਾਹਮਣੇ ਤੂੰ ਲੱਗਾ, ਵੇਖ ਕਿੱਦਾਂ ਬੰਦੇ ਲੈਣ ਸਿਰ ਲਾਏ ਨੇ।
ਛੁਰਲੀਆਂ ਚਲਾਈਆਂ ਜਾ ਰਹੀਆਂ ਕਹਿੰਦੇ ਲੈਂਟਰ ਤੋਂ ਬਾਅਦ ਰਾਤ ਨੂੰ। ਹਲਵਾਈ ਸਾਹਿਬ, ਹਲਵਾਈ ਹਵਾਈਆਂ। ਗਿਰੀ ਰਾਮ ਇਧਰ ਨਜ਼ਾਰਾ ਲੈਂਦਾ ਆ, ਗਿਰੀ ਰਾਮ ਪੀਜ਼ਾ ਖਾਂਦਾ ਆ। ਸਾਜਨਿਆ ਫਤਿਹਗੜ੍ਹ ਵਾਲਾ ਮਹਾਜਨਿਆ ਸਾਲਿਆ ਜੈਕਟ ਸੜ ਜਣੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਵੀਰਾਂ ਨੂੰ। ਤੇ ਅੱਜ ਦਾ ਪ੍ਰੋਗਰਾਮ ਬਾਈ ਬਹੁਤ ਵਧੀਆ ਮਾਲਕ ਦੀ ਕਿਰਪਾ ਦੇ ਨਾਲ ਹੋਇਆ ਹੈ। ਤੇ ਹੁਣ ਸਾਰੇ ਆਪਣੇ ਘਰੋਂ ਘਰੀ ਚਲ ਗਏ ਨੇ, ਜਿੰਨੇ ਮਿੱਤਰ ਦੋਸਤ ਸਾਰੇ ਆ। ਤੇ ਹੁਣ ਆਪਾਂ ਲੱਗੇ ਆ ਬਈ ਸੌਣ। ਤੇ ਤੁਹਾਡੇ ਮੇਰੇ ਸਾਰੇ ਵੀਰ ਮਿੱਤਰਾਂ ਅੱਗੇ ਇੱਕ ਰਿਕੁਐਸਟ ਆ ਜੀ, ਸਾਡੇ ਚੈਨਲ ਨੂੰ ਜਰੂਰ ਲਾਈਕ, ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਨਾ। ਤੇ ਆਪਣੇ ਨਾਲ ਸ਼ਹਿਰੀ ਵੀਰ ਹੁਣੀ ਵੀ ਸੁੱਤੇ ਹੋਏ ਨੇ।
ਬਾਕੀ ਅਗਲਾ ਵਲੌਗ ਲੈ ਕੇ ਆਪਾਂ ਛੇਤੀ ਆ ਰਹੇ ਹਾਂ। ਬਾਕੀ ਆਪਣੇ ਜਿੰਨੇ ਵੀ ਵਲੌਗ ਵੀਡੀਓਜ਼ ਆਉਂਦੇ, ਉਹਨਾਂ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤਦ ਤੱਕ ਲਈ ਬਾਏ ਬਾਏ, ਗੁੱਡ ਨਾਈਟ ਸਾਰਿਆਂ ਨੂੰ।
ਤੇ ਸਾਡੇ ਇਹ ਜਿਹੜਾ ਯੂਕੇ ਬੋਇਜ਼ ਚੈਨਲ ਆ, ਇਸ ਦੇ ਉੱਪਰ ਵੀਰ ਜੀ ਇਹ ਹਰੇਕ ਵੈਰਾਈਟੀ ਪਏਗੀ ਤੁਹਾਨੂੰ। ਸ਼ਹਿਰੀ ਬਾਈ ਹੁਣਾਂ ਦੇ Song ਵੀ ਮਿਲਣਗੇ, ਸ਼ਾਇਰੀ ਵੀ ਮਿਲੇਗੀ, ਜਿਵੇਂ ਕਿ ਤੁਹਾਨੂੰ ਕੋਈ ਹੋਰ ਚੀਜ਼ ਪਸੰਦ ਹੋਏਗੀ ਉਹ ਵੀ ਮਿਲੇਗੀ। ਜ਼ਰੂਰ ਕਮੈਂਟਾਂ ਦੇ ਵਿੱਚ ਦੱਸਣਾ। ਤੇ ਬਾਕੀ ਹੁਣ ਮੇਰੇ ਸਾਰੇ ਵੀਰਾਂ ਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।